ਪਵਿੱਤਰ ਮਜ਼ਾਰ ਦੇ ਦਰਸ਼ਨ ਕਰਨ ਤੋਂ ਬਾਅਦ ਆਓ ਚੱਲਦੇ ਹਾਂ ਗੁਰੂ ਘਰ ਦੇ ਅੰਦਰ ਤੇ ਦਰਸ਼ਨ ਕਰਦੇ ਹਾਂ ਗੁਰੂ ਸਾਹਿਬਾਂ ਦੇ।
ਮੈਂ ਮੂਰਖ ਕੀ ਏਕਕ ਬਾਤ ਹੈ। ਮੂਰਖ ਕੀ ਏਕਕ ਬਾਤ ਹੈ। ਮੈਂ ਮੂਰਖ ਕੀ ਏਕਕ ਬਾਤ ਹੈ। ਕੋਟ ਪਰਾਧੀ ਦਰਿਆ ਰੇ, ਕੋਟ ਪਰਾਧੀ ਦਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਸੇ ਫਿਰ ਦਰਬਾਸ ਸਦਾ ਪਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਸੇ ਫਿਰ ਦਰਬਾਸ ਸਦਾ ਪਰਿਆ ਰੇ।
ਗਿਆਰਾਂ ਵਜੇ।
ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਵੇਖਿਆ, ਸੇ ਫਿਰ ਦਰਬਾਸ
ਬਾਬਾ ਜੀ ਸਮਾਨ ਸਾਹਿਬ ਦਾ ਭੀਠਾ ਸਾਹਿਬ ਜਿੱਥੇ ਪੁਲ ਤੇ ਚੱਦਰ ਦਾ ਸੰਸਕਾਰ ਕੀਤਾ ਸੀ ਸੰਗਤ ਨੇ।
ਮੈਂ ਮੂਰਖ ਕੀ ਏਕਕ ਬਾਤ।
ਦਰਸ਼ਨ ਕਰਨ ਤੋਂ ਬਾਅਦ ਫਿਰ ਉੱਪਰ ਚਲੇ ਜਾਓ, ਦਰਬਾਰ ਸਾਹਿਬ।
ਹਰਿ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ।
ਬਹਿ ਜਾਣਾ ਸੀ ਇੱਧਰ, ਬਹਿ ਜਾਣਾ ਸੀ ਇੱਥੇ। ਮੈਂ ਕਿਹਾ ਬਹਿ ਜਾਣਾ ਸੀ।
ਹਰਿ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਦੀਨ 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 ਦਿਆਲ ਕਿਰਪਾਲ।
ਵਡਨਾ ਸਾਈਆਂ, ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ। ਮੈਂ ਚਾਰੇ ਕੁੰਡਾਂ ਵਾਲੀਆਂ, ਮੈਂ ਚਾਰੇ ਕੁੰਡਾਂ ਵਾਲੀਆਂ, ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ। ਮੈਂ ਦਸਵਾਂ ਮਾਰਗ ਸੰਤੋ, ਇਉ ਪ੍ਰਭੂ ਮਿਲਾ। ਰਾਜਾ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਾ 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 ਮਹਾਰਾਜਨ ਕੇ ਮਹਾਰਾਜਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਛਾਉਣੀ ਕਰ ਛਾਇਆ ਵਰ ਛਤਰੀ ਪਤ ਗਾਈਏ, ਵਿਸਨਾਥ ਵਿਸੁੰਦਰ ਵੈਦਨਾਥ ਬਾਲਾ ਕਰ, ਬਾਜੀਗਰ ਮਾਲ ਡਾਲੀ ਬੰਧਨ ਬਤਾਈਏ। ਨਿਉਲੀ ਕਰਮ।
ਅੱਜ ਪਹਿਲੀ ਦਫਾ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਇਸੇ ਹੀ ਪਵਿੱਤਰ ਧਰਤੀ ਤੇ ਪਹੁੰਚੇ। ਪੰਦਰਾਂ ਸੌ ਬੱਤੀ ਤੋਂ ਪੰਦਰਾਂ ਸੌ ਉਨਤਾਲੀ ਇਸੇ ਹੀ ਧਰਤੀ ਤੇ ਰਹਿ ਕੇ ਭਾਈ ਲਹਿਣਾ ਜੀ ਨੇ ਸੱਤ ਸਾਲ ਗੁਰੂ ਸਾਹਿਬ ਦੀ ਸੇਵਾ ਕੀਤੀ। ਗੁਰੂ ਸਾਹਿਬ ਜੀ ਨੇ ਸੱਤ ਸਾਲ ਉਹਨਾਂ ਕੋਲੋਂ ਪ੍ਰੀਖਿਆ ਲਈ, ਉਹਨਾਂ ਦੇ ਇਮਤਿਹਾਨ ਲਏ। ਕਦੀ ਮੁਰਦਾ ਖਾਣ ਦਾ ਹੁਕਮ ਦਿੱਤਾ, ਕਦੀ ਪੋਹ ਦੀਆਂ ਰਾਤਾਂ ਦੇ ਦਰਸ਼ਨ ਕੀਤੇ ਹਨ ਜਾਂ ਹੁਣ ਜਾ ਕੇ ਕਰੋਗੇ ਕਿ ਬਾਹਰ ਵਾਲੇ ਪਾਸੇ ਮਹਾਰਾਜ ਦੀ ਮਜ਼ਾਰ ਹੈ ਔਰ ਅੰਦਰ ਵਾਲੇ ਪਾਸੇ ਮਹਾਰਾਜ ਦੀ ਸਮਾਧ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਇਸ ਪਵਿੱਤਰ ਧਰਤੀ ਦਾ ਮੁੱਢਲਾ ਇਤਿਹਾਸ ਜੋ ਆਪ ਜੀ ਨੇ।